ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਬਠਿੰਡਾ, ਪੰਜਾਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਅਰਥਾਂ ਸਮੇਤ ਉਚਾਰਨ ਕੀਤੀ ਸੀ। ਭਾਈ ਮਨੀ ਸਿੰਘ ਜੀ ਨੇ ਇਹ ਬਾਣੀ ਲਿਖੀ ਹੈ, ਸਰੂਪ ਲੜੀਵਾਰ ਹੈ। ਬਾਬਾ ਦੀਪ ਸਿੰਘ ਜੀ ਨਾਲ ਸੇਵਾ ਕਰਾਉਂਦੇ ਰਹੇ। ਬਿਨਾਂ ਬਿੰਦੀ ਟਿੱਪੀ ਅੱਧਕ ਵਿਸ਼ਰਾਮ ਦੇ ਕਥਾ ਹੋ ਹੀ ਨਹੀਂ ਸਕਦੀ, ਸ਼ਬਦਾਂ ਦੇ ਅਰਥ ਹੋ ਹੀ ਨਹੀਂ ਸਕਦੇ, ਗੁਰਬਾਣੀ ਦੇ ਅਰਥ ਹੋ ਹੀ ਨਹੀਂ ਸਕਦੇ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨ ਕਰੇ ਵਿਚਾਰ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਇਹ ਕਥਾ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਿਸ਼ਰਾਮ ਠੀਕ ਦਿੱਤਾ ਹੈ। ਚਿਤਵਤ ਰਹਿਓ ਠਗੋਰ, ਨਾਨਕ ਫਾਂਸੀ ਗਲ ਪਰੀ। ਨਾਨਕ ਅੱਖਰ ਤੇ ਵਿਸ਼ਰਾਮ ਜ਼ਰੂਰੀ ਹੈ, ਨਹੀਂ ਤੇ ਇਹਦਾ ਅਰਥ ਨਹੀਂ ਬਣੇਗਾ, ਇਹ ਭਾਰੀ ਬੇਅਦਬੀ ਹੋਵੇਗੀ। ਕੱਕੇ ਥੱਲੇ ਔਂਕੜ ਨਹੀਂ ਹੈ, ਨਾਨਕ ਅੱਖਰ ਤੇ ਵਿਸ਼ਰਾਮ ਜ਼ਰੂਰੀ ਹੈ। ਗੁਰਬਾਣੀ ਵਿੱਚ ਕਈ ਥਾਵਾਂ ਤੇ ਨਾਨਕ ਅੱਖਰ ਤੇ ਵਿਸ਼ਰਾਮ ਤੁਹਾਨੂੰ ਦੇਣਾ ਪਏਗਾ ਜਿੱਥੇ ਕੱਕੇ ਥੱਲੇ ਔਂਕੜ ਨਹੀਂ ਹੈ। ਨਾਨਕ ਭੌਂਦਿਆਂ ਗਣਾਂ ਤਰ੍ਹਾਂ ਅੰਤਰ ਵੱਖਰਾ ਬੋਲੋ, ਨਾਨਕ ਕੋਹੜੀ ਨਰਕ ਬਰਾਬਰੇ ਵੱਖਰਾ ਬੋਲੋ, ਨਾਨਕ ਦੁਖੀਆ ਸਭ ਸੰਸਾਰ ਵੱਖਰਾ ਬੋਲੋ, ਨਾਨਕ ਮਨਮੁਖ ਅੰਧ ਪਿਆਰ ਵੱਖਰਾ ਬੋਲੋ, ਨਾਨਕ ਮੁਸੈ ਗਿਆਨ ਵਿਹੂਣੀ ਖਾਇ ਗਿਆ ਜਮਕਾਲ ਵੱਖਰਾ ਪੜੋ, ਨਾਨਕ ਨਾਰੀ ਵਿੱਚ ਕੁਨਾਰ ਵੱਖਰਾ ਬੋਲੋ। ਸ਼ੁੱਧ ਬਾਣੀ ਘਰ ਬੈਠੇ ਸਿੱਖਣ ਲਈ contact WhatsApp number plus nine one six two six one six five double three four three.